ਕਿ ਇਹਨਾਂ ਬਾਰੇ ਥੋੜ੍ਹੀ ਜਿਹੀ ਗੱਲ ਕਰਦਾ। ਇਹ ਮੇਰਾ ਉਹ ਬੱਚਾ ਹੈ ਜਿਹੜਾ ਹਰ ਵੇਲੇ ਮੇਰੇ ਤੇ ਗ੍ਰਹਿਣ ਲਾ ਰੱਖਦਾ ਹੈ। ਚਲੋ ਫਿਰ ਵੀ ਜੋ ਕੁਝ ਵੀ ਹੈ, ਮਾਣ ਹੈ ਸਾਡਾ, ਔਰ ਇਹੋ ਜਿਹਾ ਮਾਣ ਹੈ ਕਿ ਇਹਦੇ ਵਿੱਚ ਜਿਸ ਤਰ੍ਹਾਂ ਕਹਿੰਦੇ ਹੈ ਕਿ ਨਿੰਮ ਦਾ ਪੇੜ, ਪਿੱਪਲ ਦਾ ਪੇੜ, ਬਰੋਟੇ ਦਾ ਪੇੜ ਹੁੰਦਾ ਹੈ ਨਾ, ਜਿਹਨੇ ਹਰ ਵੇਲੇ ਆਕਸੀਜਨ ਹੀ ਆਕਸੀਜਨ ਦੇਣੀ ਹੈ। ਇਹ ਸਾਡਾ ਉਹ ਆਰਟਿਸਟ ਹੈ, ਜਿਹੜੇ ਵੀ ਰੋਲ ਦੇ ਵਿੱਚ ਹੁੰਦਾ ਹੈ, ਇਹ ਸਾਨੂੰ ਆਕਸੀਜਨ ਦਿੰਦਾ ਹੈ, ਸਾਨੂੰ ਸਿਖਾਉਂਦਾ ਵੀ ਹੈ। ਬੇਸ਼ੱਕ ਬੱਚਾ ਹੈ, ਚਾਹੇ ਛੋਟਾ ਹੈ, ਚਾਹੇ ਬੜਾ ਹੈ, ਪਰ ਗਿਆਨ ਇਹਦੇ ਕੋਲ ਬਹੁਤ ਜ਼ਿਆਦਾ ਹੈ। ਐਕਸਪੀਰੀਅੰਸ ਇਹਦਾ ਜੋ, ਇਹਦੀ ਜੋ ਨਜ਼ਰ ਹੈ, ਜਿਸ ਨਜ਼ਰ ਨਾਲ ਇਹ ਕਰੈਕਟਰਸ ਨੂੰ ਦੇਖਦਾ ਹੈ, ਉਹ ਸਾਨੂੰ ਇਹ ਹੈਲਪਫੁਲ ਹੁੰਦਾ ਹੈ। ਔਰ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਗੁਰੂ ਮਹਾਰਾਜ ਤੁਹਾਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਦੇਵੇ, ਲੰਬੀ ਆਯੂ ਦੇਵੇ। ਬਾਕੀ ਹਲੇ ਹੋਰ ਵੀ ਮੈਂ ਗੱਲਾਂ ਕਰਨੀਆਂ।